ਬੱਚੀ ਦੇ ਨਾਲ ਦੁਸ਼ਕਰਮ ਦਾ ਮਾਮਲਾ ਆਇਆ ਹੈ ਕਿ ਸਾਰਾ ਮਾਮਲਾ ਦੀ ਜਾਣਕਾਰੀ ਮਿਤੀ 7 ਅਕਤੂਬਰ 2025 ਨੂੰ ਥਾਣਾ ਸਮਾਲਸਰ ਵਿੱਚ ਪੈਂਦੇ ਇੱਕ ਪਿੰਡ ਵਿੱਚੋਂ ਇੱਕ ਕੰਪਲੇਂਟ ਮੌਸੂਲ ਹੋਈ ਸੀ ਜਿਸ ਵਿੱਚ ਇੱਕ 12 ਸਾਲ ਦੀ ਬੱਚੀ ਨੇ ਆਪਣੀ ਮਾਂ ਦੇ ਨਾਲ ਆ ਕੇ ਥਾਣਾ ਵਿੱਚ ਕੰਪਲੇਂਟ ਦਰਜ ਕਰਵਾਈ ਸੀ ਕਿ ਉਸ ਦਾ ਪਿਤਾ ਪਿਛਲੇ ਕਾਫੀ ਟਾਈਮ ਤੋਂ ਉਹਦੇ ਨਾਲ ਅਸ਼ਲੀਲ ਹਰਕਤਾਂ ਜਾਂ ਬਾ ਟੱਚ ਕਰਦਾ ਹੈ ਇਹ ਪਹਿਲਾਂ ਤਾਂ ਉਹਨੇ ਬੱਚੀ ਨੇ ਉਹਦੀ ਉਮਰ ਬਹੁਤ ਛੋਟੀ ਹੋਣ ਕਰਕੇ ਗੱਲਾਂ ਆਪਦੇ ਤੱਕ ਲੁਕਾਈ ਰੱਖੀਆਂ ਜਦੋਂ ਇਹ ਬਾਰ ਬਾਰ ਰਿਪੀਟ ਹੋਈਆਂ ਤਾਂ ਉਹਨੇ ਆਪਣੀ ਮਾਂ ਦੇ ਧਿਆਨ ਵਿੱਚ ਇਹ ਗੱਲਾਂ ਲਿਆਂਦੀਆਂ ਮਾਂ ਨੇ ਵੀ ਇਸ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਪਰਿਵਾਰ ਦਾ ਮਾਮਲਾ ਦੇਖ ਕੇ ਕੁਝ ਦੇਰ ਬੱਚੀ ਨੂੰ ਸਮਝਾਇਆ ਪਰ ਜਦੋਂ ਇਹਨਾਂ ਹਰਕਤਾਂ ਵਿੱਚ ਨਿਰੰਤਰ ਵਾਧਾ ਹੁੰਦਾ ਰਿਹਾ ਉਹਨੇ ਜ਼ਰੂਰੀ ਸਮਝਿਆ ਕਿ ਇਹ ਚੀਜ਼ ਥਾਣੇ ਆ ਕੇ ਕੰਪਲੇਂਟ ਕਰਨੀ ਚਾਹੀਦੀ ਹੈ ਜਿਸ ਤੇ ਤੁਰੰਤ ਐਕਸ਼ਨ ਕਰਦਿਆਂ ਤੱਥਾਂ ਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਅਸੀਂ ਮਕਦਮਾ ਨੰਬਰ 106 ਮਿਤੀ 7 ਅਕਤੂਬਰ 2025 ਅਧੀਨ ধারা 75 352 ਬੀ ਐਨਐਸ ਅਤੇ 10 ਪੌਕਸੋ ਐਕਟ ਦੇ ਅਧੀਨ ਦਰਜ ਕੀਤਾ ਹੈ ਮਾ ਤਫਤੀਸ਼ ਦੌਰਾਨ ਜੇਕਰ ਹੋਰ ਵੀ ਕੋਈ ਤੱਥ ਸਾਹਮਣੇ ਆਉਂਦੇ ਹਨ ਤਾਂ ਉਹਨਾਂ ਪਰ ਵਣਦੀ ਕਾਰਵਾਈ ਕੀਤੀ ਜਾਵੇਗੀ ਇਹ ਪਿਓ ਹੀ ਬੱਚੀ ਨਾਲ ਨਾ ਕਰਦਾ ਰਿਹਾ ਸੀ ਆਪਦੇ ਉਹਦੀ ਹਾਂਜੀ ਪਿਓ ਹੀ ਪਿਓ ਮਾਂ ਦੇ ਬਿਆਨ ਦੇ ਮੁਤਾਬਕ ਪਿਓ ਹੀ ਇਹ ਕਾਫੀ ਟਾਈਮ ਤੋਂ ਇਹ ਹਰਕਤਾਂ ਬੱਚੀ ਨਾਲ ਕਰਦਾ ਆ ਰਿਹਾ ਤੇ ਉਸ ਨੂੰ ਪਕੜ ਲਿਆ ਗਿਆ ਜਾਂ ਨਹੀਂ ਹਾਂਜੀ ਦੋਸ਼ੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਉਹਦੀ ਜੁਡੀਸ਼ੀਅਲ ਕਸਟਡੀ ਵੀ ਲੈ ਲਈ ਗਈ ਹੈ ਤੇ ਮਾਮਲਾ ਹਜੇ ਤਫ਼ਤੀਸ਼ ਅਧੀਨ ਹੈ ਜੇ ਕੋਈ ਹੋਰ ਤੱਤ ਸਾਹਮਣੇ ਆਉਂਦੇ ਹਨ ਤਾਂ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ